ਚਲਾਓ ਸ਼ੁਰੂ ਬੋਲੀ।
ਇੱਕ ਮਿੰਟ, ਉਹ ਵਿਕਰਮ ਵੀਰਾ ਆਇਆ।
ਕੌਣ? ਬਸ ਰੁਕ ਜਾ। ਕਿਹੜਾ ਪਿੰਡ ਹੈ ਜੀ ਆਪਣਾ, ਕੀ ਨਾਮ?
ਲਖਨਪੁਰਾ ਜੀ, ਬਾਰਾਂ ਸਿੰਘ ਨਾਮ ਹੈ ਜੀ ਮੇਰਾ।
ਅੱਛਾ ਅੱਛਾ। ਕਿੱਦਾਂ ਜੀ ਅੱਜ ਫਸਲ ਵੇਚਣਾ, ਕੀ ਭਾਅ ਵਿਕੀ ਆ?
ਤਿੰਨ ਹਜ਼ਾਰ ਇੱਕੀ ਰੁਪਏ ਲੱਗੀ ਹੈ ਜੀ।
ਠੀਕ ਭਾਅ ਵਿਕੀ ਜੀ?
ਹਾਂਜੀ, ਠੀਕ ਹੈ।
ਝਾੜ ਕਿੱਦਾਂ, ਠੀਕ ਲੱਗ ਰਿਹਾ ਝਾੜ ਫਸਲ ਦਾ?
ਝਾੜ ਵੀਹ ਕੁ ਦਾ ਹੋਊਗਾ ਜੀ ਇਹਦਾ।
ਠੀਕ ਦਾ ਝਾੜ ਕਿੱਦਾਂ ਰਹੂ? ਬਾਸਮਤੀ ਫਸਲ ਲਾਹੇਵੰਦ ਰਹੀ ਕਿੰਨੇ, ਕਿੱਦਾਂ ਰਹੀ ਜੀ?
ਠੀਕ ਠੀਕ ਰਹੂਗੀ ਜਾਣੀ।
ਫਸਲ ਵਾਲਾ ਮੀਂਹਾਂ ਦਾ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਥੋੜਾ ਬਚਦਾ ਜੀ। ਇੰਨਾ- ਹਾਂਜੀ, ਬਚਾ ਇੰਨਾ ਨਹੀਂ ਹੈਗਾ, ਠੀਕ ਹੈ।
ਤੁਹਾਡੇ ਬਚਾਅ। ਹੋਰ ਕਿਸਾਨਾਂ ਨੂੰ ਕੀ ਬਾਸਮਤੀ ਬਾਰੇ ਪੰਦਰਾਂ ਸੌ ਹੋਰ ਵੀ ਕੋਈ ਬੀਜੀ ਆ, ਕੋਈ ਕੱਲਾ ਇਹੀ ਆ ਪੰਦਰਾਂ ਸੌ ਲਾਈ ਆ?
ਨਹੀਂ, ਦੂਜੀ ਵੀ ਹੈਗੀ ਮੇਰੇ ਖਿਆਲ, ਇੱਕ ਪਤਾ ਨਹੀਂ ਦੋ ਤਿੰਨ ਬੀਜ ਨੇ ਜੀ।
ਦੋ ਤਿੰਨ ਬੀਜ ਆ।
ਹਾਂਜੀ।
ਉਹ ਵੀ ਠੀਕ ਆ, ਸਾਰੀ ਫਸਲ ਠੀਕ ਆ?
ਹਾਂਜੀ, ਠੀਕ ਹੈ, ਠੀਕ ਹੈ।
ਹੜ੍ਹਾਂ ਤੋਂ ਬਚਾਅ ਵਾ ਉੱਥੇ ਜੀ?
ਹਾਂਜੀ, ਉੱਥੇ ਬਚਾ।
ਠੀਕ।
ਅੱਜ ਬਹੁਤ ਖੁਸ਼ੀ ਦੀ ਗੱਲ ਆ, ਜਦੋਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਏ ਹੋਏ ਆ, ਹੜ੍ਹਾਂ ਦੀ ਮਾਰ ਹੇਠ ਕਿਸਾਨ, ਜ਼ਿਮੀਂਦਾਰ, ਆੜ੍ਹਤੀ ਸਾਰੇ ਦੱਬੇ ਪਏ ਆ। ਅੱਜ ਸਾਡੀ ਮੰਡੀ 'ਚ ਬਾਸਮਤੀ ਆਈ ਆ ਤੇ ਉਹਦਾ ਬੜਾ ਵਧੀਆ ਰੇਟ ਲੱਗਿਆ ਤਿੰਨ ਹਜ਼ਾਰ ਤੋਂ ਉੱਪਰ, ਤੇ ਝਾੜ ਵੀ ਮੈਨੂੰ ਲੱਗਦਾ ਬਾਬੇ ਦੀ ਕਿਰਪਾ ਨਾਲ ਵਧੀਆ ਹੋਊਗਾ। ਇੱਕ ਰਾਹਤ ਵਾਲੀ ਗੱਲ ਆ ਕਿਸਾਨਾਂ ਲਈ। ਤੇ ਜਿਹੜਾ ਮਾਛੀਵਾੜਾ, ਇਹਦੇ ਅੰਦਰ ਬਾਸਮਤੀ ਦੇ ਕਈ ਪਲਾਂਟ ਆ, ਹੁਣ ਸ਼ੈਲਰ ਵੀ ਬੜੇ ਆ ਤੇ ਭਾਈਚਾਰਾ ਵੀ ਬੜਾ ਮਜ਼ਬੂਤ ਆ। ਇਸ ਕਰਕੇ ਮੈਂ ਸਮਾਂ ਕੇ ਅਪੀਲ ਕਰਦਾ ਆ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਵੀ ਤੁਸੀਂ ਮੰਡੀ 'ਚ ਫਸਲ ਲੈ ਕੇ ਆਉਂਗੇ, ਉਹਦਾ ਆੜ੍ਹਤੀ ਸਹੀ ਮੁੱਲ ਪਾਉਣਗੇ, ਕਿਉਂਕਿ ਅੱਗੇ ਵੀ ਮਾਛੀਵਾੜੇ ਦੀ ਮੰਡੀ 'ਚ ਬਹੁਤ ਬਹੁਤਾਤ 'ਚ ਬਾਸਮਤੀ ਹੋਵੇ, ਚਾਹੇ ਮੱਕੀ ਹੋਵੇ ਜਾਂ ਕੋਈ ਹੋਰ ਫਸਲਾਂ ਹੋਣ, ਉਹਦਾ ਸਹੀ ਉਹ ਮੁੱਲ ਪੈਂਦਾ। ਇਸ ਕਰਕੇ ਅੱਜ ਪਹਿਲੇ ਦਿਨ ਭਾਅ ਲੱਗਿਆ, ਬਹੁਤ ਅੱਛੀ ਗੱਲ ਆ। ਮੇਰੇ ਨਾਲ ਸਾਡੇ ਕਿਸਾਨ ਭਾਈ ਵੀ ਖੜੇ ਆ, ਬੜੇ ਖੁਸ਼ ਨੇ ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਸਾਰੇ ਖੁਸ਼ ਜਾਣਗੇ।
ਭਾਈ ਜਨਰਲ ਸਾਹਿਬ, ਅੱਜ ਬੋਲੀ ਹੋਈ ਆ, ਕੀ ਭਾਅ ਵਿਕੀ ਜੀ?
ਅੱਜ ਮਾਛੀਵਾੜਾ ਸਾਹਿਬ 'ਚ ਬਾਸਮਤੀ ਦੀ ਆਮਦ ਜੋ ਸ਼ੁਰੂ ਹੋਈ ਆ ਜੀ, ਸਮੂਹ ਆੜ੍ਹਤੀਆਂ ਨੂੰ ਦੀ ਬੋਲੀ ਜੋ ਕਰਾਈ ਆ, ਖੁੱਲੀ ਬੋਲੀ ਰਾਹੀਂ ਤਿੰਨ ਹਜ਼ਾਰ ਇੱਕੀ ਰੁਪਏ ਬੋਲੀ ਤੇ ਮਾਲ ਵਿਕਿਆ। ਸੋ ਮੈਂ ਆਸ ਕਰਦਾ ਕਿ ਜਿਵੇਂ ਪਾਣੀ ਦੀ ਕਰੋਪੀ ਰਹੀ ਆ, ਤੇ ਸੋ ਪਰਮਾਤਮਾ ਤੋਂ ਆਸ ਕਰਦਾ ਕਿ ਫਸਲ ਦਾ ਝਾੜ ਠੀਕ ਆਵੇ। ਤੇ ਮਾਛੀਵਾੜਾ ਮੰਡੀ ਦੇ ਵਿੱਚ ਮੇਰਾ ਖਿਆਲ ਸਭ ਤੋਂ ਵੱਧ ਸਾਡੇ ਪਰਚੇਜ਼ਰ ਨੇ ਬਾਸਮਤੀ ਦੇ। ਸੋ ਸਾਡੇ ਬਾਸਮਤੀ ਤੇਜ਼ ਹੀ ਰਹੂਗੀ। ਕਿਸਾਨ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਲੇ ਦੁਆਲੇ ਮੰਡੀਆਂ ਜਾਣ ਨਾਲੋਂ ਆਪਣੀ ਮੰਡੀ 'ਚ ਆਓ ਤੇ ਸਾਫ਼ ਸੁਥਰੀ ਇੱਥੇ ਬਿਲਕੁਲ ਖੁੱਲ੍ਹੀ ਬੋਲੀ ਹੁੰਦੀ ਆ। ਸੋ ਅਸੀਂ ਪਰਮਾਤਮਾ ਤੋਂ ਆਸ ਕਰਦੇ ਹਾਂ ਕਿ ਆਉਣ ਵਾਲਾ ਜੋ ਸਮਾਂ ਵਾ ਉਹ ਵਧੀਆ ਹੀ ਆਵੇ।
ਪਿਛਲੇ ਸਾਲ ਘੱਟ ਸੀ ਭਾਅ, ਐਤਕੀ ਭਾਅ ਵੱਧ ਦਾ ਕੀ ਕਾਰਨ ਕੀ ਹੈ?
ਭਾਅ ਕਾਰਨ ਇਹ ਹੈ ਜੀ, ਮਾਛੀਵਾੜਾ ਸਾਹਿਬ ਤਕਰੀਬਨ ਛੇ ਤੋਂ ਸੱਤ ਆਪਣੇ ਬਾਸਮਤੀ ਸਾਡੇ ਪਲਾਂਟ ਨੇ, ਸਾਡੇ ਆੜ੍ਹਤੀਆਂ ਦੇ, ਸਾਡੇ ਸ਼ੈਲਰ ਭਰਾਵਾਂ ਦੇ। ਸੋ ਇੱਕ ਬਹੁਤ ਵੱਡੀ ਉਪਲਬਧੀ ਆ। ਜਦੋਂ ਸਾਨੂੰ ਕੋਈ ਚੀਜ਼ ਬਾਹਰਲੇ ਬਾਜ਼ਾਰ ਵੇਚਣੀ ਪੈਂਦੀ ਆ ਤੇ ਸਾਨੂੰ ਉਹਦੇ ਦਿੱਕਤਾਂ ਹੁੰਦੀਆਂ ਨੇ। ਸੋ ਜਦੋਂ ਸਾਡੇ ਆੜ੍ਹਤੀਆਂ ਨੇ ਕੁਛ ਨੇ ਸ਼ੈਲਰ ਲਾ ਲਏ ਬਾਸਮਤੀ ਦੇ, ਔਰ ਸਾਨੂੰ ਇਹ ਬਹੁਤ ਵੱਡਾ ਬੈਨੀਫਿਟ ਵੀ ਹੋਇਆ, ਕਿਉਂਕਿ ਜੋ ਫਸਲ ਸਾਡੀ ਬਾਹਰ ਜਾਂਦੀ ਸੀ ਸਾਡੇ ਸ਼ਹਿਰ 'ਚ ਆਊਗੀ ਤੇ ਜ਼ਿਆਦਾ ਬਾਸਮਤੀ ਦੇ ਪਲਾਂਟ ਹੋਣ ਕਰਕੇ। ਤੇ ਮੈਂ ਪਰਮਾਤਮਾ ਤੋਂ ਆਸ ਕਰਦਾ ਤੇ ਮੈਨੂੰ ਉਮੀਦ ਵੀ ਆ ਕਿ ਜੋ ਫਸਲ ਦਾ ਭਾਅ ਆ ਆਮ ਮੰਡੀਆਂ ਨਾਲੋਂ ਮਾਛੀਵਾੜਾ ਸਾਹਿਬ ਤੇਜ਼ ਹੀ ਰਹੂਗਾ।
ਦੂਜਾ ਝੋਨਾ ਜਿਹੜਾ ਮੋਟਾ ਝੋਨਾ, ਉਹ ਕਦੋਂ ਤੱਕ ਆਉਣ ਦੀ ਸੰਭਾਵਨਾ?
ਮੈਨੂੰ ਆਸ ਆ ਜੀ, ਜਿਵੇਂ ਹੁਣ ਮੌਸਮ ਆਪਾਂ ਦੇਖ ਰਹੇ ਹਾਂ ਤੇ ਮੈਂ ਹਜੇ ਵੀਹ ਕੁ ਦਿਨ ਮੰਨਦਾ, ਪਹਿਲੀ ਤਰੀਕ ਨੂੰ ਮੰਨ ਕੇ ਚੱਲੀਏ ਵੀ ਸਰਕਾਰ ਨੇ ਤਾਂ ਚਲੋ ਬਹੁਤ ਉਪਰਾਲਾ ਕੀਤਾ, ਜੇ ਮੌਸਮ ਦੀ ਮਾਰ ਨਾ ਪੈਂਦੀ ਤਾਂ ਮੇਰਾ ਖਿਆਲ ਹੈ ਇਸ ਵੀਹ ਤਰੀਕ ਨੂੰ ਅਸੀਂ ਬੋਲੀ ਸ਼ੁਰੂ ਕਰਾ ਦੇਣੀ ਸੀ। ਜਿਵੇਂ ਹੀ ਉਹ ਹਦਾਇਤਾਂ ਆਉਣਗੀਆਂ ਜਾਂ ਜਿਵੇਂ ਹੀ ਬ- ਅ, ਮ- ਮੰਡੀ 'ਚ ਆਮਦ ਹੋਊਗੀ ਤੇ ਮੈਨੂੰ ਆਸ ਆ ਕਿ ਪਰਮਾਤਮਾ ਛੇਤੀ ਹੀ ਸੀਜ਼ਨ ਦੀ ਸ਼ੁਰੂਆਤ ਹੋ ਜਾਊਗੀ।